ਵਿਆਹ ਤੋਂ ਪਹਿਲਾਂ ਲੁਕ ਛੁਪ ਕੇ ਮਿਲਦੇ ਸੀ ਪਰਿਨੀਤੀ ਤੇ ਰਾਘਵ। ਇੱਕ ਦਿੱਤੇ ਗਏ ਇੰਟਰਵਿਊ ਦੌਰਾਨ ਇਸ ਜੋੜੇ ਨੇ ਕੀਤਾ ਆਪਣੀ ਲਵ ਸਟੋਰੀ ਦਾ ਖੁਲਾਸਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ dainiksavera ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ actress parineetichopra ਦੇ ਬਾਰੇ, ਜਿਨ੍ਹਾਂ ਦਾ ਪਿਛਲੇ ਸਾਲ ਉਦੈਪੁਰ ਦੇ ਵਿੱਚ ਰਾਘਵ ਚੱਢਾ ਦੇ ਨਾਲ ਵਿਆਹ ਹੋਇਆ ਸੀਗਾ, ਜਿਸ ਤੋਂ ਬਾਅਦ ਇਹ ਕਾਫੀ ਜ਼ਿਆਦਾ ਲਾਈਮਲਾਈਟ 'ਚ ਰਹੇ ਸੀਗੇ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਇਹਨਾਂ ਦੇ ਵੱਲੋਂ ਆਪਣੀ ਲਵ ਸਟੋਰੀ ਨੂੰ ਲੈ ਕੇ ਕੁਝ ਨਵੇਂ ਇੰਟਰਸਟਿੰਗ ਖੁਲਾਸੇ ਕੀਤੇ ਗਏ ਆ, ਜਿਸ ਦੇ ਵਿੱਚ ਇਹਨਾਂ ਵੱਲੋਂ ਜ਼ਿਕਰ ਕੀਤਾ ਗਿਆ ਕਿ ਕਿਵੇਂ ਵਿਆਹ ਤੋਂ ਪਹਿਲਾਂ ਇਹ ਲੁਕ ਛੁਪ ਕੇ ਮਿਲਦੇ ਹੁੰਦੇ ਸੀ। ਪਰਿਨੀਤੀ ਚੋਪੜਾ ਦੀ ਗੱਲ ਕਰੀਏ ਤਾਂ ਇਹਨਾਂ ਦੇ ਵੱਲੋਂ ਬਹੁਤ ਟਾਈਮ ਪਹਿਲਾਂ ਇੱਕ ਇੰਟਰਵਿਊ ਦਿੱਤਾ ਗਿਆ ਸੀ, ਜਿੱਥੇ ਇਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਮੈਂ ਕਿਸੇ ਪੋਲੀਟੀਸ਼ੀਅਨ ਦੇ ਨਾਲ ਵਿਆਹ ਨਹੀਂ ਕਰਵਾਵਾਂਗੀ। ਤਾਂ ਜਦੋਂ ਅਜਿਹੇ ਰਿਊਮਰਸ ਆਣੇ ਸ਼ੁਰੂ ਹੋ ਗਏ ਸੀ ਕਿ ਰਾਘਵ ਚੱਢਾ ਤੇ ਪਰਿਨੀਤੀ ਚੋਪੜਾ ਇੱਕ ਦੂਸਰੇ ਨੂੰ ਡੇਟ ਕਰ ਰਿਹਾ, ਤਾਂ ਇਹ ਇੰਟਰਵਿਊ ਵੀ ਕਾਫੀ ਜ਼ਿਆਦਾ ਵਾਇਰਲ ਹੋਇਆ ਸੀ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਇਹ ਕਪਲ ਜੋ ਸੀਗਾ ਇੱਕ ਇੰਟਰਵਿਊ ਦੌਰਾਨ ਪਹੁੰਚਿਆ ਸੀਗਾ, ਜਿੱਥੇ ਰਾਘਵ ਚੱਢਾ ਤੇ ਪਰਿਨੀਤੀ ਚੋਪੜਾ ਦੇ ਵੱਲੋਂ ਲਵ ਸਟੋਰੀ ਨੂੰ ਲੈ ਕੇ ਗੱਲਬਾਤ ਕੀਤੀ ਗਈ ਸੀ। ਇਸ਼ਕਜ਼ਾਦੇ actress ਦਾ ਕਹਿਣਾ ਹੈ ਕਿ ਉਹ ਪਹਿਲੀ ਵਾਰ ਰਾਘਵ ਚੱਢਾ ਨੂੰ ਇੱਕ ਅਵਾਰਡ ਫੰਕਸ਼ਨ ਦੌਰਾਨ ਮਿਲੀ ਸੀਗੀ। ਇਹ ਦੋਵੇਂ ਆਪਣੇ ਆਪਣੇ ਫੀਲਡ 'ਚ ਅਵਾਰਡ ਲੈਣ ਲਈ ਪਹੁੰਚੇ ਸਨ। actress ਦਾ ਕਹਿਣਾ ਸੀ ਉਸ ਦਾ ਭਰਾ ਰਾਘਵ ਦਾ ਫੈਨ ਸੀ, ਉਸ ਦੇ ਜ਼ੋਰ ਪਾਉਣ ਉੱਤੇ ਹੀ ਪਰਿਨੀਤੀ ਜੋ ਆ ਰਾਘਵ ਨੂੰ ਮਿਲੀ ਸੀ। actress ਅੱਗੇ ਕਹਿੰਦੀ ਹੈ, ਮਿਲਣ ਤੋਂ ਬਾਅਦ ਮੈਂ ਰਾਘਵ ਨੂੰ ਹੈਲੋ ਕਿਹਾ ਅਤੇ ਕਿਹਾ ਕਿ ਅਸੀਂ ਮੁੰਬਈ ਵਿੱਚ ਮਿਲਾਂਗੇ, ਜਿਸ ਤੋਂ ਉਹਨਾਂ ਨੇ ਕਿਹਾ ਕਿ ਅਸੀਂ ਕੱਲ੍ਹ ਹੀ ਮਿਲਦੇ ਹਾਂ। ਅਗਲੇ ਦਿਨ ਮੈਂ ਆਪਣੇ ਤਿੰਨ ਮੈਨੇਜਰ ਨਾਲ ਗੱਲ ਕੀਤੀ ਅਤੇ ਆਪਣੇ ਪ੍ਰਬੰਧਕਾਂ ਨਾਲ ਨਾਸ਼ਤੇ ਲਈ ਮਿਲੀ। actress ਦੇ ਵੱਲੋਂ ਅੱਗੇ ਦੱਸਿਆ ਗਿਆ ਕਿ ਉਹ ਪਹਿਲੀ ਮੁਲਾਕਾਤ ਵਿੱਚ ਹੀ ਰਾਘਵ ਨੂੰ ਬਹੁਤ ਪਸੰਦ ਕਰਨ ਲੱਗ ਪਈ ਸੀ। ਉਸਨੇ ਫੈਸਲਾ ਕੀਤਾ ਸੀ ਕਿ ਉਹ ਇਸ ਦੇ ਨਾਲ ਹੀ ਵਿਆਹ ਕਰੇਗੀ। ਇਸ ਮੁਲਾਕਾਤ ਤੋਂ ਬਾਅਦ ਪਰਿਨੀਤੀ ਚੋਪੜਾ ਨੇ ਰਾਘਵ ਬਾਰੇ ਗੂਗਲ ਕੀਤਾ ਕਿ ਆਖਿਰਕਾਰ ਉਹ ਕੀ ਕਰਦਾ ਹੈ ਤੇ ਰਾਘਵ ਚੱਢਾ ਦੀ ਉਮਰ ਕਿੰਨੀ ਹੈ। ਆਪਣੀ ਡੇਟਿੰਗ ਪੀਰੀਅਡ ਬਾਰੇ ਗੱਲ ਕਰਦੇ ਹੋਏ ਰਾਘਵ ਚੱਢਾ ਨੇ ਕਿਹਾ ਕਿ ਇੰਡੀਆ ਵਾਪਸ ਆਉਣ ਤੋਂ ਬਾਅਦ ਉਹਨਾਂ ਨੇ ਥੋੜਾ ਪ੍ਰਾਈਵੇਸੀ ਦਾ ਧਿਆਨ ਰੱਖਦੇ ਹੋਏ ਮਿਲਣਾ ਸ਼ੁਰੂ ਕੀਤਾ ਸੀ। ਅਦਾਕਾਰਾ ਪੰਜਾਬ ਵਿੱਚ ਆਪਣੀ ਫਿਲਮ ਦੀ ਸ਼ੂਟਿੰਗ ਕਰ ਰਹੀ ਸੀ, ਜਿਸ ਦੌਰਾਨ ਉਹ ਕਦੇ ਬਾਗ ਵਿੱਚ ਤੇ ਕਦੇ ਗੁਰਦੁਆਰਾ ਸਾਹਿਬ ਦੇ ਵਿੱਚ ਮਿਲਦੇ ਹੁੰਦੇ ਸੀ। ਕਪਲ ਨੇ ਦੱਸਿਆ ਕਿ ਉਹਨਾਂ ਦੀ ਪਹਿਲੀ ਮੁਲਾਕਾਤ ਜਾਂ ਡੇਟ ਜੋ ਸੀ ਉਹ ਲੁਕ ਛੁਪ ਕੇ ਹੋਈ ਸੀਗੀ ਤੇ ਉਹਨਾਂ ਦੇ ਵੱਲੋਂ ਜੋ ਆ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਕੱਠਿਆਂ ਜੋ ਆ ਮੱਥਾ ਟੇਕਿਆ ਜਾਂਦਾ ਸੀ। ਰਾਘਵ ਨੇ ਦੱਸਿਆ ਕਿ ਉਹ ਅਤੇ ਪਰਿਨੀਤੀ ਦੋਵੇਂ ਅਜਿਹੇ ਫੈਮਲੀਜ਼ ਦੇ ਨਾਲ ਤਾਲੁਕਾਤ ਰੱਖਦੇ ਨੇ ਜੋ ਕਿ ਬਹੁਤ ਅਧਿਆਤਮਿਕ ਨੇ ਅਤੇ ਰੱਬ ਦੇ ਵਿੱਚ ਬਹੁਤ ਵਿਸ਼ਵਾਸ ਰੱਖਦੇ ਨੇ। ਇਸ ਕਾਰਨ ਦੋਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਮਿਲਦੇ ਸਨ। ਤੇ ਇਸ ਦੇ ਨਾਲ ਹੀ ਰਾਘਵ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ actress ਨੂੰ ਜੋ ਆ ਵਾਹਿਗੁਰੂ ਅੱਗੇ ਪ੍ਰਪੋਜ਼ ਵਿਆਹ ਦਾ ਕੀਤਾ ਗਿਆ ਸੀ। ਇਸ ਤੋਂ ਬਾਅਦ ਦੋਵਾਂ ਨੇ ਆਪਣੇ ਰਿਸ਼ਤਿਆਂ ਨੂੰ ਜੋ ਸੀਗਾ ਪਬਲਿਕ ਕਰ ਦਿੱਤਾ ਸੀਗਾ ਤੇ ਫਿਰ ਵਿਆਹ ਦੀ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋਈਆਂ ਸੀਗੀਆਂ, ਜਿਸ ਨਾਲ ਫੈਨਸ ਹੈਰਾਨ ਵੀ ਸੀਗੇ ਤੇ ਬਹੁਤ ਸਾਰੇ ਖੁਸ਼ ਵੀ ਸੀਗੇ। ਤਾਂ ਇਹ ਸੀ ਰਾਘਵ ਚੱਢਾ ਤੇ ਪਰਿਨੀਤੀ ਚੋਪੜਾ ਦੀ ਲਵ ਸਟੋਰੀ। ਤੁਹਾਨੂੰ ਕਿਵੇਂ ਦੀ ਲੱਗਦੀ ਹੈ ਜੋੜੀ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਵੇਖਦੇ ਰਹੋ dainiksavera ਟੀਵੀ।